ਲਗਾਤਾਰ ਦਿਸ਼ਾ ਨਿਰਦੇਸ਼ ਰਹਿੰਦੇ ਆ, ਅਸੀਂ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਰਾਤ ਦਿਨ ਸਖਤ ਮਿਹਨਤ ਕਰਕੇ ਇਹ ਨਸ਼ਾ ਸਮਗਲਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਅਸੀਂ ਆਪਰੇਸ਼ਨ ਕਰ ਰਹੇ ਹਾਂ। ਸਾਡੇ ਡੀਐਸਪੀ ਸਾਹਿਬ ਡਾਕਟਰ ਆਪਣੇ ਅਮ, ਹਰਜੀਤ ਸਿੰਘ ਜੀ, ਪੀਪੀਐਸ ਡੀਐਸਪੀ ਸਾਹਿਬ ਸਬ ਡਿਵੀਜ਼ਨ ਬੰਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਨਸ਼ਾ ਸਮਗਲਰਾਂ ਨੂੰ ਜਿਹੜਾ ਹੈਗਾ ਕਾਬੂ ਕੀਤਾ ਹੈਗਾ, ਅ, ਜਿਹਦੇ ਵਿੱਚ ਇੱਕ ਮਨਪ੍ਰੀਤ ਸਿੰਘ ਪਿੰਡ ਬੱਲੋਵਾਲ ਹੈਗਾ ਥਾਣਾ ਮੁਕੰਦਪੁਰ ਦੇ ਵਿੱਚ, ਇਹਦੇ ਬਾਰੇ ਪਤਾ ਲੱਗਾ ਸੀਗਾ ਕਿ ਇਹ ਵੀ ਜਿਹੜਾ ਨਸ਼ੇ ਦੀ ਸਪਲਾਈ ਕਰਦਾ ਹੈਗਾ, ਦੂਰ ਦੁਰਾਡੋਂ ਲਿਆ ਕੇ ਇੱਥੇ ਇਲਾਕੇ 'ਚ ਵੇਚਦਾ, ਜਿਹਦੇ ਖਿਲਾਫ ਅਸੀਂ ਅ, ਸਾਡੇ ਏਐਸਆਈ ਮੋਹਨ ਲਾਲ ਦੀ ਟੀਮ ਵੱਲੋਂ ਇਹਨੂੰ ਕਾਬੂ ਕਰਕੇ ਅੱਠ ਤਰੀਕ, ਨੌ ਨੌ ਤਰੀਕ ਨੂੰ ਪਰਸੋਂ ਕਾਬੂ ਕਰਕੇ ਅਸੀਂ ਇਹਦੇ ਤੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਹੈ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ ਅ, ਬਾਰਾਂ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਦੇ ਵਿੱਚ ਦਰਜ ਰਜਿਸਟਰ ਕੀਤਾ ਹੈਗਾ ਤੇ ਇਹਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਇੱਕ ਦਿਨ ਦਾ police ਰਿਮਾਂਡ ਵੀ ਲਿਆ ਹੈਗਾ। ਉਹ ਤੋਂ ਬਾਅਦ ਅਸੀਂ ਇੱਕ ਦਿਲਵਰ ਸਿੰਘ ਜੋ ਕਿ ਪਿੰਡ ਰਹਿਪਾ ਦਾ ਰਹਿਣ ਵਾਲਾ, ਇਹ ਵੀ ਨਸ਼ਾ ਅ, ਕਾਫੀ ਸਪਲਾਈ ਕਰ ਰਿਹਾ ਸੀ, ਪਤਾ ਲੱਗਾ ਸੀਗਾ, ਇਨਫੋਰਮੇਸ਼ਨ ਆਈ ਸੀਗੀ। ਉਹ 'ਤੇ ਵੀ ਅਸੀਂ ਏਐਸਏ ਸੰਦੀਪ ਸਿੰਘ ਦੀ ਪਾਰਟੀ ਨੇ ਤੇ ਕਾਬੂ ਕਰਕੇ ਇਹਦੇ ਕੋਲ ਵੀ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤੇ ਕੱਲ੍ਹ ਤੜਕੇ ਰਾਤ ਨੂੰ ਅਸੀਂ ਇੱਕ ਆਪਰੇਸ਼ਨ ਕਰ ਰਹੇ ਸੀ, ਨਾਕਾਬੰਦੀ ਰਾਤ ਨੂੰ ਚੈਕਿੰਗ ਕਰ ਰਹੇ ਸੀਗੀ ਤੇ ਇੱਕ ਬਲੈਰੋ ਗੱਡੀ ਜਿਹੜੀ ਹੈਗੀ ਆ, ਉਹ ਅਸੀਂ ਕਾਬੂ ਕੀਤੀ। ਬਲੈਰੋ ਗੱਡੀ ਦੇ ਵਿੱਚ ਜਿਹੜੇ ਦੋ ਅ, ਵਿਅਕਤੀ ਸਵਾਰ ਸੀਗੇ, ਇੱਕ ਸਬੀਰ ਤੇ ਇੱਕ ਰਾਂਝਾ। ਰਾਂਝਾ ਬੇਸਿਕਲੀ ਗੜੀ ਅਜੀਤ ਸਿੰਘ ਦਾ ਰਹਿਣ ਵਾਲਾ ਹੈ ਤੇ ਇੱਕ ਸਬੀਰ ਜਿਹੜਾ ਹੈਗਾ ਇਹੋ ਮੁਕੇਰੀਆਂ ਥਾਣੇ 'ਚ ਪਿੰਡ ਪੈਂਦਾ ਹੈਗਾ ਪੁਰਾਣਾ ਭੰਗਾਲਾ। ਇਹਨਾਂ ਨੂੰ ਅਸੀਂ ਕਾਬੂ ਕੀਤਾ ਬਲੈਰੋ ਗੱਡੀ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਸੌ ਗ੍ਰਾਮ ਜਿਹੜੀ ਹੈਗੀ ਆ ਅ, ਹੈਰੋਇਨ ਬਰਾਮਦ ਹੋਈ। ਇਹ ਸੌ ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਇਹੋ ਕਿੱਥੋਂ ਲੈ ਕੇ ਕਿੱਥੇ ਵੇਚਦੇ, ਉਹਦੀ ਤਫਤੀਸ਼ ਚੱਲ ਰਹੀ ਹੈ, ਜਿਹਨੂੰ ਅਸੀਂ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਤੇਰਾਂ ਤੇ ਕੱਲ੍ਹ ਦਰਜ ਰਜਿਸਟਰ ਕੀਤਾ ਇੱਕੀ ਤੇ ਉਨੱਤੀ ਐਨਡੀਪੀਐਸ ਦੇ ਵਿੱਚ। ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ, ਜਿਹਨਾਂ ਦੇ ਅਸੀਂ police ਰਿਮਾਂਡ ਲਿਆ ਹੋਇਆ, ਪੁੱਛਗਿੱਛ ਕਰ ਰਹੇ ਹਾਂ। ਤੇ ਹੋਰ ਵੀ ਜਿੰਨੇ ਵੀ ਨਸ਼ਾ ਸਮਗਲਰ ਹੈਗੇ ਆ ਉਹਨਾਂ ਨੂੰ ਵੀ ਅਸੀਂ, ਇਹੋ ਮੁਕੇਰੀਆਂ ਥਾਣੇ 'ਚ ਪਿੰਡ ਪੈਂਦਾ ਹੈਗਾ ਪੁਰਾਣਾ ਭੰਗਾਲਾ, ਇਹਨਾਂ ਨੂੰ ਅਸੀਂ ਕਾਬੂ ਕੀਤਾ ਬਲੈਰੋ ਗੱਡੀ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਸੌ ਗ੍ਰਾਮ ਜਿਹੜੀ ਹੈਗੀ ਆ ਅ, ਹੈਰੋਇਨ ਬਰਾਮਦ ਹੋਈ। ਇਹ ਸੌ ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਇਹੋ ਕਿੱਥੋਂ ਲੈ ਕੇ ਕਿੱਥੇ ਵੇਚਦੇ, ਉਹਦੀ ਤਫਤੀਸ਼ ਚੱਲ ਰਹੀ ਹੈ, ਜਿਹਨੂੰ ਅਸੀਂ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਤੇਰਾਂ ਤੇ ਕੱਲ੍ਹ ਦਰਜ ਰਜਿਸਟਰ ਕੀਤਾ ਇੱਕੀ ਤੇ ਉਨੱਤੀ ਐਨਡੀਪੀਐਸ ਦੇ ਵਿੱਚ। ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ, ਜਿਹਨਾਂ ਦੇ ਅਸੀਂ police ਰਿਮਾਂਡ ਲਿਆ ਹੋਇਆ, ਪੁੱਛਗਿੱਛ ਕਰ ਰਹੇ ਹਾਂ। ਤੇ ਹੋਰ ਵੀ ਜਿੰਨੇ ਵੀ ਨਸ਼ਾ ਸਮਗਲਰ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰ ਰਹੇ ਹਾਂ। ਰਾਤ ਦਿਨ ਅਸੀਂ ਜਿਹੜੇ ਅ, ਰੇਡ ਕਰ ਰਹੇ ਹਾਂ ਤੇ ਜੋ ਜੋ ਵੀ ਸਾਨੂੰ ਪਤਾ ਲੱਗ ਰਿਹਾ ਉਹਨੂੰ ਅਸੀਂ ਫੜ ਕੇ ਹਵਾਲਾ 'ਚ ਦੇਵਾਂਗੇ, ਜੇਲ੍ਹ ਭੇਜਾਂਗੇ ਤੇ ਜੋ ਵੀ ਨਸ਼ੇ ਦੇ ਸੁਦਾਗਰ ਹੈਗੇ ਆ ਉਹਨਾਂ ਦੀ ਜਗ੍ਹਾ ਜਾਂ ਜੇਲ੍ਹ ਵਿੱਚ ਹੈ ਜਾਂ ਉਹ ਆਪਣਾ ਧੰਦਾ ਛੱਡ ਕੇ ਅ, ਆਮ ਸ਼ਹਿਰੀ ਦੀ ਤਰ੍ਹਾਂ ਆਪਣੀ ਜ਼ਿੰਦਗੀ ਬਸਰ ਕਰਨ।
ਇਹ ਸਰ ਜਿਹੜੇ ਅ, ਤੁਸੀਂ ਕਾਬੂ ਕੀਤੇ ਆ, ਇਹ ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ ਜੀ?
ਇਹ ਜਿਹੜੇ ਕਾਬੂ ਕੀਤੇ ਇਹਦੇ ਵੇਅਰਅਬਾਊਟਸ ਪੁੱਛ ਰਹੇ ਆ। ਜਿਹੜਾ ਮਨਪ੍ਰੀਤ ਸਿੰਘ ਹੈਗਾ ਤੇ ਇਹ ਤਾਂ ਹਾਲੇ ਅ, ਨਵਾਂ ਮੁੰਡਾ ਸੀਗਾ, ਇਹਨਾਂ ਥੋੜ੍ਹੇ ਚਿਰ ਤੋਂ ਕੰਮ ਸ਼ੁਰੂ ਕੀਤਾ ਸੀਗਾ। ਤੇ ਜਿਹੜੇ ਆਹ ਅ, ਮੁਕੇਰੀਆਂ ਥਾਣੇ ਤੋਂ ਇੱਧਰ ਆ ਕੇ ਸਪਲਾਈ ਕਰਦੇ ਸੀਗੇ ਰਾਂਝਾ ਤੇ ਸਬੀਰ, ਤੇ ਇਹਨਾਂ ਦੇ ਵੀ ਅਸੀਂ ਵੇਅਰਅਬਾਊਟਸ ਪਤਾ ਕਰ ਰਹੇ ਹਾਂ ਤੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈਗਾ ਤੇ ਅਸੀਂ ਸਾਰਾ ਇਹਦਾ ਰਿਕਾਰਡ ਪੜਤਾਲ ਪਤਾ ਕਰਕੇ ਅੱਗੇ ਜੋ ਧਾਰਾਵਾਂ ਦੇ ਵਿੱਚ ਵਾਧਾ ਹੁੰਦਾ ਉਹ ਵੀ ਅਸੀਂ ਕਰਾਂਗੇ।
ਇਹ ਕੁਝ ਹੋਰ ਖੁਲਾਸੇ ਹੋਣ ਦੀ ਆਸ ਹੈ?
ਆ ਬਿਲਕੁਲ ਜੀ, ਇਹਦੀ ਪੁੱਛਗਿੱਛ ਕਰ ਰਹੀ ਹੈ। ਅਸੀਂ ਅ, ਬੜੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜੇ ਕਿੱਥੋਂ ਲੈ ਕੇ ਆਏ ਸੀ, ਕਿੱਥੇ ਕਿਹਨੂੰ ਦੇਣੀ ਸੀ, ਉਹਨਾਂ ਦੇ ਉੱਤੇ ਵੀ ਅਸੀਂ ਰੇਡ ਕਰ ਰਹੇ ਹਾਂ।
Thank you.